ਇੱਥੇ ਆਲੂ ਵਾਲੇ ਪਰੌਂਠੇ, ਗੋਭੀ ਵਾਲੇ, ਮੂਲੀਆਂ ਵਾਲੇ, ਸਿੰਪਲ ਪਰੌਂਠੇ, ਸੁੱਕੀ ਰੋਟੀ। ਬਾਊ ਜੀ, ਕਿਸੇ ਨੇ ਫੋਨ ਕਰਨਾ ਜੇ ਇੱਕ ਕੱਪ ਮੰਗਿਆ, ਇੱਕ ਕੱਪ ਹੀ ਦੇਣ ਜਾਣੀ ਹੈ, ਦੋ ਮੰਗੇ ਤੇ ਦੋ ਕੱਪ ਹੀ ਦੇਣ ਜਾਣੀ ਹੈ। ਮਗਰੋਂ ਲੋਕੀ ਚੀਜ਼ਾਂ ਲਾਹ ਕੇ ਲੈ ਜਾਂਦੇ ਪਿੱਛੋਂ ਮੇਰੇ। 100 ਕੁ ਰੁਪਇਆ ਜਾਂ 150 ਰੁਪਇਆ।
ਜੇ ਤੁਹਾਡੀ ਕੋਈ ਲੜੀ ਲਾਹ ਕੇ ਲੈ ਜਾਏ ਤਾਂ ਫਿਰ ਉਹ ਪੈਸੇ?
ਉਹ ਮੇਰੇ ਖਾਤੇ ਹੀ ਸਾਰਾ ਕੁਛ। ਕੱਲ੍ਹ ਦੋ ਲੜੀਆਂ ਲਾਹ ਕੇ ਲੈ ਗਿਆ, ਪਰਸੋਂ ਕੋਈ ਇੱਕ ਲਾਹ ਕੇ ਲੈ ਗਿਆ ਵੇ। ਬੱਚਿਆਂ ਦੇ ਦਵਾਈ ਰੋਟੀ ਵੀ ਟਾਈਮ ਨਾਲ ਦੇਣੀ ਉਹਨਾਂ ਨੂੰ, ਦੋ ਤਿੰਨ ਟਾਈਮ। ਘਰ ਕਿਰਾਇਆ ਵੀ ਟਾਈਮ ਨਾਲ 4000 ਦੇਣਾ, ਬਿੱਲ ਵੀ ਦੇਣਾ। ਇਹਦੇ ਮੈਨੂੰ ਪੁੱਛੋ, ਕੱਲ੍ਹ ਪਰਸੋਂ ਮੇਰੇ ਦਿਲ 'ਚ ਆਇਆ ਕਿ ਮੈਂ ਚੀਜ਼ ਥੱਲੇ ਆ ਜਾਂਗੇ ਥੱਲੇ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਕਹਿੰਦੇ ਪੰਜਾਬ 'ਚ ਮਿਹਨਤ ਕਰਨ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਮਿਹਨਤ ਜਿਹੜੀ ਪੰਜਾਬ 'ਚ ਹਰ ਵਿਅਕਤੀ ਕਰਦਾ। ਤੁਹਾਨੂੰ ਦਿਖਾਉਂਦੇ ਹਾਂ ਬਟਾਲਾ ਦੇ ਵਿੱਚ ਇੱਕ ਲੇਡੀਜ਼ ਆ ਜਿਹੜੀ ਇੱਕ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੀ ਪਈ ਆ, ਔਰ ਘਰ ਵਾਲਾ ਜਿਹੜਾ ਉਹਨਾਂ ਠੀਕ ਨਹੀਂ ਹੈਗਾ, ਕਿਉਂਕਿ ਉਹਨਾਂ ਨੂੰ ਅਟੈਕ ਦਾ ਰੋਗ ਆ। ਔਰ ਜਿਹੜੀ ਮਿਹਨਤ ਕਰਦੇ ਆ, ਆਪਣੇ ਬੱਚੇ ਵੀ ਪਾਲਦੇ ਪਏ ਆ ਮਿਹਨਤ ਕਰਕੇ ਰੇਹੜੀ ਲਗਾ ਕਰ। ਪਰ ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਭੈਣ ਜੀ, ਕੀ ਨਾਮ ਤੁਹਾਡਾ?
ਗੀਤਾ ਵੀਰ ਜੀ।
ਭੈਣ ਜੀ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਪਏ ਹੋ ਰੇਹੜੀ ਦਾ?
ਵੀਰ ਜੀ, ਮੈਂ ਐਵੇਂ ਟਾਈਮ ਪਾਸ ਕਰਨੀ ਆ।
ਕਿੰਨਾ ਕੁ ਕਮਾ ਲੈਂਦੇ ਹੋ?
ਵੀਰ ਜੀ, 150-200 ਰੁਪਏ ਬਸ।
150-200 'ਚ ਘਰ ਪਲ ਜਾਂਦਾ, ਕਿਉਂਕਿ ਤੁਸੀਂ ਘਰ ਦੇ ਵਿੱਚ ਕਮਾਉਣ ਵਾਲੇ ਹੋ। ਕਿੰਨੇ ਜੀ ਹੈ ਘਰ ਦੇ?
ਘਰ 'ਚ ਇੱਕ ਬੇਟੀ ਹੈ, ਇੱਕ ਬੇਟਾ ਹੈ। ਵੱਡਾ ਬੇਟਾ ਵਿਆਹਿਆ, ਉਹ ਵੱਖਰਾ ਹੈ।
ਫਿਰ ਘਰ ਜਿਹੜਾ ਤੁਸੀਂ ਚਲਾਉਂਦੇ ਹੋ?
ਹਾਂਜੀ ਵੀਰ ਜੀ।
ਕੀ ਕੀ ਬਣਾਉਂਦੇ ਹੋ ਤੁਸੀਂ?
ਇੱਥੇ ਆਲੂ ਵਾਲੇ ਪਰੌਂਠੇ, ਗੋਭੀ ਵਾਲੇ, ਮੂਲੀਆਂ ਵਾਲੇ, ਸਿੰਪਲ ਪਰੌਂਠੇ, ਸੁੱਕੀ ਰੋਟੀ।
ਕਿੰਨੇ ਵਜੇ ਸਵੇਰ ਨੂੰ ਆਉਂਦੇ ਫਿਰ ਤੁਸੀਂ ਇੱਥੇ?
ਆਪਾਂ ਵੀਰ ਜੀ 8:30 ਵਜੇ ਆ ਜਾਈਦਾ ਅਤੇ 7 ਵਜੇ ਤੱਕ ਰਹੀਦਾ।
ਫਿਰ ਸਮਾਨ ਵੀ ਤਿਆਰ ਕਰਨਾ ਸਵੇਰੇ ਉੱਠ ਕੇ?
ਹਾਂਜੀ, ਸਾਰਾ ਕਰਨਾ। ਸਵੇਰੇ 6 ਵਜੇ ਉੱਠ ਕੇ 5:30, 6 ਵਜੇ ਰੇਹੜੀ ਨੂੰ ਲੱਗ ਜਾਈਦਾ, ਸਾਫ਼ ਕਰ, ਸਮਾਨ ਰੱਖ ਦੇ, ਬਾਕੀ ਸਾਰੀ 8:30 ਵਜੇ ਤੱਕ ਇੱਥੇ ਰੇਹੜੀ ਲੈ ਕੇ ਆ ਜਾਈਦੀ ਹੈ।
ਤੇ ਰੇਹੜੀ ਦਾ ਕੰਮ ਹੈ, ਚਾਹ ਦਾ ਕੰਮ ਹੈ ਤੁਹਾਡਾ, ਚਾਹ ਦੇਣ ਵੀ ਜਾਣੀ ਪੈਂਦੀ, ਕੋਈ ਮੰਗਦਾ, ਫਿਰ ਉਹ ਕਿਸ ਤਰ੍ਹਾਂ ਕਰਦੇ ਤੁਸੀਂ?
ਬਾਊ ਜੀ, ਕਿਸੇ ਨੇ ਫੋਨ ਕਰਨਾ ਜੇ ਇੱਕ ਕੱਪ ਮੰਗਿਆ, ਇੱਕ ਕੱਪ ਹੀ ਦੇਣ ਜਾਣੀ ਹੈ, ਦੋ ਮੰਗੇ ਤੇ ਦੋ ਕੱਪ ਹੀ ਦੇਣ ਜਾਣੀ ਹੈ। ਮਗਰੋਂ ਲੋਕੀ ਚੀਜ਼ਾਂ ਲਾਹ ਕੇ ਲੈ ਜਾਂਦੇ ਪਿੱਛੋਂ ਮੇਰੇ।
ਫਿਰ ਰੇਹੜੀ ਦਾ ਖਿਆਲ ਰੱਖਣ ਵਾਲਾ ਕੋਈ ਨਹੀਂ, ਤੁਹਾਡਾ ਸਮਾਨ ਲਾਹ ਕੇ ਲੈ ਜਾਂਦਾ?
ਕੋਈ ਨਹੀਂ ਹੈਗਾ। ਮੈਂ ਇਹੀ ਕਹਿੰਦੀ ਕਿ ਹੱਥ ਕੋਈ ਬੇਨਤੀ, ਮੇਰੇ ਨਾਲ ਇਹੋ ਜਿਹੀ ਬਦਤਮੀਜ਼ੀ ਨਾ ਕਰਨ। ਜੇ ਕਿਸੇ ਕੋਲ ਪੈਸੇ ਮੰਗਣੀ ਆ ਆਪਣੀ ਮਿਹਨਤ ਦੇ, ਉਹ ਵੀ ਨਹੀਂ ਦਿੰਦੇ ਮੈਨੂੰ। ਰੋਟੀ ਵੀ ਖਾ ਜਾਣਗੇ, ਚਾਹ ਵੀ ਪੀ ਜਾਣਗੇ, ਜੇ ਪੈਸੇ ਮੰਗੀਏ ਤਾਂ ਅੱਗੋਂ ਗੱਲਾਂ ਕਰਦੇ ਨੇ ਮੇਰੀ ਦੁਕਾਨ।
ਕਮਾ ਕਿੰਨਾ ਲੈਂਦੇ ਸਾਰੀ ਦਿਹਾੜੀ 'ਚ ਤੁਸੀਂ?
100 ਕੁ ਰੁਪਇਆ ਜਾਂ 150 ਰੁਪਇਆ।
ਜੇ ਤੁਹਾਡੀ ਕੋਈ ਲੜੀ ਲਾਹ ਕੇ ਲੈ ਜਾਏ ਤਾਂ ਫਿਰ ਉਹ ਪੈਸੇ?
ਉਹ ਮੇਰੇ ਖਾਤੇ ਹੀ ਸਾਰਾ ਕੁਛ।
ਫਿਰ ਤੇ ਉਹ 100 ਵੀ ਬਹੁਤ ਘੱਟ ਗਿਆ ਤੁਹਾਡਾ।
ਹਾਂਜੀ, ਕੱਲ੍ਹ ਦੋ ਲੜੀਆਂ ਲਾਹ ਕੇ ਲੈ ਗਏ, ਪਰਸੋਂ ਕੋਈ ਇੱਕ ਲਾਹ ਕੇ ਲੈ ਗਿਆ ਵੇ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ?
ਹਾਂਜੀ, ਮਹੀਨਾ ਕੁ ਹੋ ਗਿਆ ਵਿੱਚ ਖੁੱਲ੍ਹਦੇ ਨੂੰ।
ਇੱਕ ਮਹੀਨਾ ਹੋ ਗਿਆ ਤੁਹਾਨੂੰ ਕੰਮ ਕਰਦੇ। ਰੇਹੜੀ ਤੇ ਪੈਸੇ ਵੀ ਲੱਗੇ ਹੋਣਗੇ, ਫਿਰ ਉਹ ਪੈਸੇ ਕਿਸ ਤਰ੍ਹਾਂ ਆਏ, ਕਿੱਥੋਂ ਆਏ?
ਬਾਊ ਜੀ, ਆਪਾਂ ਕਿਸੇ ਕੋਲ ਉਧਾਰੇ ਚੁੱਕੇ ਹੋਏ ਨੇ, ਵਿਆਜੂ ਚੁੱਕੇ ਹੋਏ ਨੇ।
ਫਿਰ ਉਹਦਾ ਵਿਆਜ ਵੀ ਬਹੁਤ ਜ਼ਿਆਦਾ ਦੇਣਾ ਹੁੰਦਾ।
ਹਾਂਜੀ ਬਾਊ ਜੀ, 10 ਰੁਪਏ ਦੇ ਹਿਸਾਬ ਨਾਲ ਚੁੱਕੇ ਨੇ।
ਫਿਰ 100 ਰੁਪਇਆ ਤੁਸੀਂ ਕਮਾਉਂਦੇ, 100 'ਚ ਘਰ ਵੀ ਨਹੀਂ ਚੱਲਦਾ ਪਿਆ ਵਾ।
ਬਾਊ ਜੀ, ਆਪਾਂ ਸੋਚਿਆ ਸੀ ਚਲੋ ਮਿਹਨਤ ਕਰਾਂਗੇ ਤੇ ਕੰਮ ਚੱਲੇਗਾ, ਤੇ ਮਹੀਨਾ ਹੋ ਗਿਆ, ਹਜੇ ਕੋਈ ਗੱਲਬਾਤ ਨਹੀਂ ਹੈਗੀ।
ਪਰ
ਜਿਵੇਂ ਸਮਾਨ ਵੱਧਦਾ ਉਵੇਂ ਘਰੇ ਲੈ ਜਾਈਦਾ ਸ਼ਾਮਾਂ ਨੂੰ।
ਕੀ ਕੀ ਬਣਾਉਂਦੇ ਫਿਰ ਇੱਥੇ ਤੁਸੀਂ?
ਇੱਥੇ ਆਲੂ ਵਾਲੇ ਪਰੌਂਠੇ, ਮੂਲੀਆਂ ਵਾਲੇ, ਗੋਭੀ ਵਾਲੇ, ਸਿੰਪਲ ਰੋਟੀ ਨਾਲ ਸੁੱਕੇ ਫੁਲਕੇ, ਜਿਵੇਂ ਕਿਸੇ ਨੇ ਖਾਣੀ ਹੈ, ਜਾਂ ਕੋਈ ਚਾਹ ਪੀਣੀ ਹੈ ਜਾਂ ਕਿਸੇ ਨੇ ਕੌਫੀ ਪੀਣੀ ਹੈ, ਉਹ ਬਣਾ ਦਈਦੀ ਜੇ ਕੋਈ ਮੰਗੇ ਤੇ।
ਲੋਕ ਆਉਂਦੇ ਫਿਰ ਇੱਥੇ?
ਕੋਈ ਕੋਈ ਜਿੰਨਾ ਕੋਲ ਪੈਸੇ ਨਾ ਮੰਗਾ ਉਹਦੇ ਆਉਣਗੇ, ਅਤੇ ਜਿੰਨਾ ਕੋਲ ਮੰਗ ਲਈਏ ਤਾਂ ਦੁਸ਼ਮਣੀ ਪਾ ਲਈਏ।
ਪਰ ਸਾਰੀ ਦਿਹਾੜੀ ਮਿਹਨਤ ਕਰਦੇ ਹੋ, ਉਡੀਕਦੇ ਹੋ ਗਾਹਕ ਕਦੋਂ ਆਊਗਾ ਤੇ ਕਦੋਂ ਮੇਰੇ ਘਰ ਦਾ ਖਰਚਾ ਚੱਲੂਗਾ।
ਬਸ ਬਸ, ਹਾਂਜੀ, ਇਹੀ ਮਜਬੂਰੀ ਹੈ ਕਿ ਘਰ ਚਲਾਉਣਾ ਬੜੀ ਮੁਸ਼ਕਿਲ ਹੈ ਮੈਨੂੰ। ਅਤੇ ਮੇਰੀ ਇਹੀ ਬੇਨਤੀ ਹੈ ਕਿ ਜਿੰਨੇ ਵੀ ਚਾਹ ਪਾਣੀ ਕੋਈ ਚੀਜ਼ ਖਾਣੀ ਹੈ, ਮੇਰੇ ਪੈਸੇ ਦੇ ਕੇ ਜਾਣ, ਮੇਰੀ ਦੁਕਾਨ 'ਤੇ ਆਣ ਕੇ ਨਹੀਂ ਝਗੜਾ ਕਰਨ ਮੇਰੇ ਨਾਲ ਬਸ। ਕਿ ਮੈਂ ਇਕੱਲੀ ਜਣੀ ਹੁੰਦੀ ਹਾਂ, ਕਦੇ ਕੋਈ ਧਮਕੀਆਂ ਡਰਾਵੇ ਦਿੰਦਾ, ਕਦੇ ਕੋਈ ਦਿੰਦਾ ਆਣ ਕੇ ਮੈਨੂੰ।
ਦੇਖਿਆ ਜਾਏ ਤੇ ਪੰਜਾਬੀ ਵੀਰ ਜਿਹੜੇ ਬੜੇ ਦਾਨੀ ਆ, ਹਰ ਬੰਦੇ ਦੀ ਮਦਦ ਕਰਦੇ, ਬਾਹਰ ਬੈਠੇ ਵੀ ਲੋਕ ਜਿਹੜੇ ਉਹ ਵੀ ਮਦਦ ਕਰਦੇ, ਇੱਥੋਂ ਪੰਜਾਬ 'ਚ ਵੀ ਜਿਹੜੇ ਲੋਕ ਕਰਦੇ ਆ ਮਦਦ ਕਰਦੇ ਹਰ ਮਾੜੇ ਬੰਦੇ ਦੀ। ਤੁਸੀਂ ਵੀ ਉਹਨਾਂ ਨੂੰ ਕਹਿਣਾ ਚਾਹੁੰਦੇ ਕੁਛ ਆਪਣੇ ਵੱਲੋਂ?
ਕੋਈ ਨਹੀਂ ਵੀਰ ਜੀ, ਮੇਰੀ ਇਹੀ ਬੇਨਤੀ ਹੈ ਕਿ ਜੇ ਕਿਸੇ ਨੇ ਮੇਰੀ ਮਦਦ ਕਰਨੀ ਹੈ, ਮੇਰੇ ਰੇਹੜੀ 'ਤੇ ਵਿਆਜੂ ਪੈਸਾ ਚੁੱਕਿਆ ਇਹ ਲੱਥ ਜੇ ਬਸ। ਹਾਂਜੀ।
ਕਿਉਂਕਿ ਇੱਕ ਧੀ ਵੀ ਤੁਹਾਡੇ ਕੋਲ ਵਿਆਹੁਣ ਵਾਲੀ ਬੈਠੀ ਹੈ।
ਹਾਂਜੀ, ਧੀ ਵੀ ਵਿਆਹੁਣ ਵਾਲੀ ਹੈ, ਕਿਰਾਇਆ ਵੀ 4000 ਦੇਣਾ, ਘਰ ਵੀ ਚਲਾਉਣਾ, ਘਰ ਵਾਲੇ ਦੀ ਦਵਾਈ ਵੀ ਲਿਆਉਣੀ, 590 ਰੁਪਏ ਦੀ ਦਵਾਈ ਹੁੰਦੀ ਜੇ ਉਹਦੀ ਇੱਕ ਹਫ਼ਤੇ ਦੀ।
ਤੁਹਾਨੂੰ ਇਹ ਰੇਹੜੀ ਵੱਲ ਕਿਹਨੇ ਕਿਹਾ ਸੀ ਰੇਹੜੀ ਲਾਉਣ ਵੱਲੋਂ?
ਬਾਊ ਜੀ, ਕਿਸੇ ਦਾ ਕੰਮ ਮੈਂ ਕਰਨੀ ਹਾਂ, ਅੱਵਲ ਮੈਂ ਆਪਰੇਸ਼ਨ ਕਰਾਇਆ ਹੋਇਆ ਵੇ ਅਤੇ ਮੇਰੇ ਕੋਲ ਕੰਮ ਨਹੀਂ ਕਿਸੇ ਦਾ ਹੁੰਦਾ। ਮੈਂ ਕਿਹਾ ਚੱਲ ਆਪਣਾ ਕੰਮ ਖੋਲ੍ਹਾਂਗੇ, ਸ਼ਾਇਦ ਕੰਮ ਚੱਲੇਗਾ।
ਪਰ ਪੈਸੇ ਵਾਸਤੇ ਕੋਸ਼ਿਸ਼ ਤੇ ਕੀਤੀ ਹੋਏਗੀ ਕਿਤੇ?
ਹਾਂਜੀ, ਮੰਗੇ ਹੀ ਲੋਕਾਂ ਨੇ ਦਿੱਤੇ ਨੇ, ਲੋਕੀ ਕਹਿੰਦੇ ਅਸੀਂ ਦੇਣੇ ਨਹੀਂ। ਆਪਾਂ ਕਿਸੇ ਕੋਲ ਫਿਰ ਵਿਆਜੂ ਪੈਸਾ ਚੁੱਕਿਆ ਹੱਥ ਜੋੜ ਕੇ ਵੀ ਆਪਣੇ ਕੰਮ ਚੱਲੇਗਾ ਤੇ ਦੇ ਦਾਂਗੇ, ਫਿਰ ਆਪਾਂ ਕਿਤੋਂ ਲਿਆ ਕੇ ਖੋਲ੍ਹਿਆ ਕੰਮ।
ਬੜਾ ਔਖਾ ਹੋ ਜਾਂਦਾ ਕਿ ਇੱਕ ਲੇਡੀਜ਼ ਵਾਸਤੇ ਪਰਿਵਾਰ ਪਾਲਣਾ। ਆਦਮੀ ਤੇ ਚਲੋ ਪਾਲ ਲੈਂਦਾ, ਪਰ ਲੇਡੀਜ਼ ਵਾਸਤੇ ਇੱਕ ਦੁਕਾਨ ਚਲਾਉਣੀ, ਇੱਕ ਲੋਕ ਚਾਹ ਦੇਣ ਜਾਣੀ ਬੜਾ ਔਖਾ ਹੁੰਦਾ ਹੈ।
ਹਾਂਜੀ ਬਾਊ ਜੀ, ਮੈਂ ਆਪਣੇ ਬੱਚਿਆਂ ਕਰਕੇ ਬੜਾ ਕੁਝ ਕਰਨ ਡਈ ਹਾਂ। ਬੱਚਿਆਂ ਕੇ ਦਵਾਈ ਰੋਟੀ ਵੀ ਟਾਈਮ ਨਾਲ ਦੇਣੀ ਉਹਨਾਂ ਨੂੰ, 2-3 ਟਾਈਮ, ਘਰ ਕਿਰਾਇਆ ਵੀ ਟਾਈਮ ਨਾਲ 4000 ਦੇਣਾ, ਬਿੱਲ ਵੀ ਦੇਣਾ। ਇਹਦੇ ਮੈਨੂੰ ਪੁੱਛੋ, ਕੱਲ੍ਹ ਪਰਸੋਂ ਮੇਰੇ ਦਿਲ 'ਚ ਆਇਆ ਕਿ ਮੈਂ ਚੀਜ਼ ਥੱਲੇ ਆ ਜਾਂਗੇ ਥੱਲੇ, ਕਿ ਇਹੋ ਜਿਹੇ ਕੰਮ ਨਾਲ ਕੋਈ ਫਾਇਦਾ ਨਹੀਂ, ਇਕੱਲੀ ਜਨਾਨੀ ਦੀ ਕੋਈ ਜ਼ਿੰਦਗੀ ਨਹੀਂ। ਜਿਹਨੇ ਹਿੰਮਤ ਕਰਕੇ ਰੇਹੜੀ ਲਾਈ, ਦੁਨੀਆ ਵੀਰ ਜੀ ਨਹੀਂ ਟਿਕਣ ਦਿੰਦੀ ਭਲੇ ਮਾਨਸ ਬੰਦੇ ਨੂੰ, ਕਿ 20-20 ਗੱਲਾਂ ਸੁਣਨੀਆਂ ਪੈਂਦੀਆਂ ਰੋਡ 'ਤੇ।
ਬੱਚਿਆਂ ਵਾਸਤੇ ਗੱਲਾਂ ਸੁਣਨੀਆਂ ਪੈਂਦੀਆਂ ਤੁਹਾਨੂੰ।
ਹਾਂਜੀ, ਆਪਣੇ ਘਰ ਵਾਸਤੇ ਅਤੇ ਆਪਣੇ ਬੱਚਿਆਂ ਵਾਸਤੇ। ਫਿਰ ਵੀ ਮੈਂ ਹਿੰਮਤ ਨਹੀਂ ਹਾਰਦੀ, ਮੈਂ ਕਹਿੰਦੀ ਨਹੀਂ, ਹਿੰਮਤ ਨਹੀਂ ਹਾਰਨੀ, ਮੈਂ ਜਿੰਨੇ ਜੋਗੀ ਹੈਗੀ ਆ ਮੈਂ ਉਹਨਾਂ ਨੂੰ ਰੋਟੀ ਦੇਵਾਂਗੀ ਜਿੰਨਾ ਤੱਕ ਮੈਂ ਜਿਉਂਦੀ ਹਾਂ।
ਇੱਕ ਲੇਡੀਜ਼ ਹੀ ਹੈ ਜਿਹੜੀ ਆਪਣਾ ਪਰਿਵਾਰ ਪਾਲ ਸਕਦੀ ਹੈ, ਪਰ ਦੁੱਖ ਵੀ ਨਾਲ ਸਹਿਣ ਦੇ ਪਰਿਵਾਰ ਦੇ ਨਾਲ ਤੁਸੀਂ।
ਹਾਂਜੀ, ਮੈਂ ਆਪਰੇਸ਼ਨ ਕਰਾਇਆ ਹੋਇਆ ਰਸੋਲੀ ਦਾ, ਮੇਰੇ ਬੈਲਟ ਲੱਗੀ ਹੋਈ ਹੈ, ਮੈਂ ਉਵੇਂ ਸਾਰੀ ਦਿਹਾੜੀ ਕੰਮ ਕਰਨੀ ਹੈ।
ਘਰ 'ਚ ਰੇਹੜੀ ਲਗਾਉਣ ਲਾਉਂਦਾ ਨਹੀਂ ਕੋਈ ਨਾਲ ਤੁਹਾਡੇ?
ਹਾਂਜੀ, ਛੋਟਾ ਬੇਟਾ ਹੁੰਦਾ, ਰੇਹੜੀ ਖਿਲਾਰ ਕੇ ਚਲੇ ਜਾਂਦਾ ਬਸ ਘਰੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ ਜਿਹੜੇ ਕੰਮ ਨਹੀਂ ਕਰਦੇ? ਕਿਉਂਕਿ ਤੁਸੀਂ ਇੱਕ ਦੱਸਿਆ ਵੀ ਕੰਮ ਕਰਕੇ ਆਪਣਾ ਪਰਿਵਾਰ ਪਾਲਿਆ ਜਾ ਸਕਦਾ, ਪਰ ਇਹੋ ਜਿਹੇ ਲੋਕ ਬਹੁਤ ਹੈ ਜਿਹੜੇ ਨਹੀਂ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਕੰਮ ਕਰਨਾ ਚਾਹੀਦਾ ਹੈ। ਆਪਣੇ ਰੱਬ ਨੇ ਹੱਥ ਪੈਰ ਦਿੱਤੇ ਨੇ, ਇਹਨਾਂ ਨੂੰ ਚਲਾਉਣਾ ਚਾਹੀਦਾ ਹੈ, ਮਿਹਨਤ ਕਰਨੀ ਚਾਹੀਦੀ ਹੈ। ਹੇਰਾ ਫੇਰੀ ਨਾਲ ਕੁਝ ਨਹੀਂ ਬਣਦਾ, ਬੇਈਮਾਨੀ ਨਾਲ ਕੋਈ ਨਹੀਂ। ਜਿਹੜੀ ਮਿਹਨਤ ਦੀ ਰੋਟੀ ਹੈ, ਉਹ ਭਾਵੇਂ ਦੋ ਬੁਰਕੀਆਂ ਹੀ ਹੈ, ਉਹਨਾਂ ਵਰਗੀ ਰੀਸ ਨਹੀਂ ਹੈਗੀ। ਮੇਰੀ ਇਹੀ ਬੇਨਤੀ ਹੈ।
ਮੇਰਾ ਲਾਸਟ ਸਵਾਲ ਹੈ, ਤੁਸੀਂ ਆਪਣੇ ਬੱਚਿਆਂ ਵਾਸਤੇ ਕੰਮ ਕਰਦੇ ਪਏ ਹੋ, ਕੀ ਬਣਾਉਣਾ ਚਾਹੁੰਦੇ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਤੁਸੀਂ?
ਮੈਂ ਕਹਿੰਦੀ ਕਿ ਜਿਵੇਂ ਮੈਂ ਬੱਚੇ ਆਪਣੇ ਮਿਹਨਤ ਕਰਕੇ ਪੜ੍ਹਾਏ ਨੇ, ਰੋਟੀ ਪਾਣੀ ਦਿੰਦੀ ਆ, ਇੰਝ ਸਾਰਿਆਂ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਕਾਰੋਬਾਰ ਕਰਨ, ਆਪਣੇ ਬੱਚਿਆਂ ਦਾ ਖਿਆਲ ਰੱਖਣ, ਰੋਟੀ ਪਾਣੀ ਦੇਣ ਅਤੇ ਚੰਗੀ ਹਿਫਾਜ਼ਤ ਨਾਲ ਪਾਲਣ।
ਮਾਂ ਪਿਓ ਦਾ ਸੁਪਨਾ ਹੁੰਦਾ ਵੀ ਮੇਰੇ ਬੱਚੇ,
ਲੇਕਿਨ ਮੇਰੇ ਘਰ ਦੇ ਬੜੇ ਹਾਲਾਤ ਇਹੋ ਜਿਹੇ ਨੇ, ਮੈਂ ਕਿਰਾਏ 'ਤੇ ਰਹਿਣ ਵਾਲੀ ਜਨਾਨੀ ਹਾਂ, ਰਾਤ ਨੀਂਦ ਨਹੀਂ ਪੈਂਦੀ ਕਿ 4000 ਪਹਿਲੀ ਤਰੀਕ ਨੂੰ ਦੇਣਾ ਹੀ ਦੇਣਾ। ਬਿੱਲ ਆ ਗਿਆ, ਕਦੀ ਕੁਝ ਆ ਗਿਆ ਵੇ, ਕੁਝ ਘਰ ਢਿੱਲਾ ਮੱਠਾ ਬੱਚਾ ਹੈ, ਮੈਨੂੰ ਬੜੀਆਂ ਮੁਸ਼ਕਲਾਂ ਨੇ। ਅੱਗੋਂ ਮੈਂ ਸੋਚਿਆ ਹੀ ਨਹੀਂ ਕਿ ਮੈਂ ਆਪਣੇ ਬੱਚਿਆਂ ਨੂੰ ਕਿਤੇ ਨੌਕਰੀ ਕਰਾਵਾਂਗੀ, ਨਹੀਂ, ਸਿਰਫ ਮੈਂ ਪੜ੍ਹਾ ਛੱਡਿਆ ਜਿੰਨੇ ਜੋਗੀ ਹੈਗੀ ਹਾਂ।
ਹੁਣ ਤੇ ਉਹ ਬੱਚਿਆਂ ਦੀ ਹਿੰਮਤ ਹੈ, ਉਹ ਅੱਗੋਂ ਕੁਝ ਬਣ ਸਕਣ।
ਹਾਂਜੀ, ਬੱਚਿਆਂ ਦੀ ਹਿੰਮਤ ਹੈ। ਛੋਟੇ ਬੇਟੇ ਨੂੰ ਬੜਿਆ ਕਹਿੰਦੇ ਕਿ ਤੂੰ ਕਾਰੋਬਾਰ ਸਿੱਖ, ਮੇਰੇ ਜਿਉਂਦਿਆਂ ਦੇ ਤੂੰ ਆਪਣਾ ਕੰਮ ਕਿਤੇ ਸਿੱਖ ਲੈ। ਉਹਨੂੰ ਬਿਲਕੁਲ ਨਹੀਂ ਫਿਕਰ ਕਿ ਮੇਰੀ ਮਾਂ ਇਹ ਰੋਡ 'ਤੇ ਖੜ੍ਹ ਕੇ ਕੰਮ ਕਰਦੀ ਵੀ, ਇਹ ਗੱਲਾਂ ਲੋਕਾਂ ਦੀ ਸੁਣਦੀ, ਕੋਈ ਟੈਨਸ਼ਨ ਨਹੀਂ ਕਿਸੇ ਨੂੰ। ਬੱਚੇ ਇੱਕ ਬੰਨੇ ਸੁਣਦੇ, ਇੱਕ ਬੰਨੇ ਮੇਰੇ ਬੱਚੇ ਕੱਢ ਦਿੰਦੇ ਨੇ।
ਇਹ ਦੇਖਿਆ ਤੁਸੀਂ ਜਿਹੜੇ ਲੇਡੀਜ਼ ਹੈ ਗੀਤਾ ਰਾਣੀ ਜੀ, ਉਹਨਾਂ ਨੇ ਜਿਹੜੀ ਇਹ ਦੁਕਾਨ ਲਗਾ ਰਹੀ ਹੈ, ਪਰ ਦੁਕਾਨ ਦੇ ਨਾਲ ਨਾਲ ਉਹਨਾਂ ਦੇ ਅੱਥਰੂ ਵੀ ਨਿਕਲ ਆਏ ਵੀ ਮੈਂ ਇੱਕ ਮਿਹਨਤ ਕਰਦੀ ਹਾਂ ਔਰ ਮਿਹਨਤ ਜਿਹੜੇ ਲੋਕ ਹੈ ਉਹ ਵੀ ਨਹੀਂ ਮੈਨੂੰ ਕਰਨ ਦਿੰਦੇ, ਕਿਉਂਕਿ ਜਦੋਂ ਇਹ ਚਾਹ ਦੇਣ ਜਾਂਦੇ ਕਿਸੇ ਨੂੰ ਜਾਂ ਕੋਈ ਚੀਜ਼ ਦੇਣ ਜਾਂਦੇ ਆ, ਇਹਨਾਂ ਦੇ ਮਗਰੋਂ ਜਿਹੜੇ ਦੁਕਾਨ ਦੇ ਵਿੱਚ ਕੋਈ ਲੜੀ ਚੁੱਕ ਲੈਂਦਾ ਵਾ, ਕੋਈ ਵੀ ਪੈਸੇ ਨਹੀਂ ਦਿੰਦਾ ਇਹਨਾਂ ਨੂੰ। ਮੈਂ ਬਟਾਲਾ ਤੋਂ ਵਿੱਕੀ ਮਲਿਕ, ਦਾ ਅਨਮਿਊਟ ਚੈਨਲ।